ਮਾਝ ਮਹਲਾ ਪੰਜਵਾਂ। ਦਿਨ ਰੈਣ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੇਵੀ ਸਤਿਗੁਰ ਆਪਣਾ, ਹਰ ਸਿਮਰੀ ਦਿਨ ਸਭ ਰੈਣ। ਆਪ ਤਿਆਗ ਸਰਣੀ ਪਵਾਂ, ਮੁਖ ਬੋਲੀ ਮਿਠੜੇ ਵੈਣ। ਜਨਮ ਜਨਮ ਕਾ ਵਿਛੜਿਆ, ਹਰ ਮੇਲੋ ਸੱਜਣ ਸੈਣ। ਜੋ ਜੀਏ ਹਰ ਤੇ ਵਿਛੜੇ, ਸੇ ਸੁਖ ਨਾ ਵਸਣ ਭੈਣ। ਹਰ ਪਿਰ ਬਿਨ ਚੈਨ ਨ ਪਾਈਐ, ਖੋਜ ਡਿਠੈ ਸਭ ਗੈਣ। ਆਪ ਕਮਾਣੇ ਵਿਛੜੀ, ਦੋਸ ਨ ਕਾਹੂ ਦੇਣ। ਕਰ ਕਿਰਪਾ ਪ੍ਰਭ ਰਾਖ ਲੇਹੁ, ਹੋਰ ਨਾਹੀ ਕਰਨ ਕਰੇਣ। ਹਰ ਤੁਧ ਬਿਨ ਖਾਕੂ ਰੁਲਣਾ, ਕਹੀਐ ਕਿਥੈ ਵੈਣ। ਨਾਨਕ ਕੀ ਬੇਨੰਤੀਆ, ਹਰ ਸੁਰਜਣ ਦੇਖਾ ਨੈਣ। ਜੀ ਕੀ ਬਿਰਥਾ ਸੋ ਸੁਣੇ, ਹਰ ਸਮਰੱਥ ਪੁਰਖ ਅਪਾਰ। ਮਰਨ ਜੀਵਨ ਆਰਾਧਨਾ, ਸਭਨਾ ਕਾ ਆਧਾਰ। ਸੌਰੇ ਪੇਈਐ ਤਿਸ ਕੰਤ ਕੀ, ਵੱਡਾ ਜਿਸ ਪਰਵਾਰ। ਊਚਾ ਅਗੰਮ ਅਗਾਧ ਬੋਧ, ਕਿਸ ਅੰਤ ਨ ਪਾਰਵਾਰ। ਸੇਵਾ ਸਾਹ ਤਿਸ ਭਾਵਸੀ, ਸੰਤਾਂ ਕੀ ਹੋਇ ਛਾਰ। ਦੀਨਾ ਨਾਥ ਦਿਆਲ ਦੇਵ, ਪਤਿਤ ਉਦਾਰਨ ਹਾਰ। ਆਦਿ ਜੁਗਾਦਿ ਰਖਦਾ, ਸਚ ਨਾਮ ਕਰਤਾਰ। ਕੀਮਤ ਕੋਇ ਨ ਜਾਣਈ, ਕੋ ਨਾਹੀ ਤੋਲਣ ਹਾਰ। ਮਨ ਤਨ ਅੰਤਰ ਵਸ ਰਹੇ, ਨਾਨਕ ਨਹੀਂ ਸੁਮਾਰ। ਦਿਨ ਰੈਣ ਜੇ ਪ੍ਰਭ ਕਉ ਸੇਵਦੇ, ਤਿਨ ਕੈ ਸਦ ਬਲਿਹਾਰ। ਸੰਤ ਅਰਾਧਨ ਸਦ ਸਦਾ, ਸਭਨਾ ਕਾ ਬਖਸ਼ਿੰਦ। ਜੀਉ ਪਿੰਡ ਜਿਨ ਸਾਜਿਆ, ਕਰ ਕਿਰਪਾ ਦਿੱਤੀ ਓਨਾ ਜਿੰਦ। ਗੁਰ ਸਬਦੀ ਆਰਾਧੀਐ, ਜਪੀਐ ਨਿਰਮਲ ਮੰਤ। ਕੀਮਤ ਕਹਿਣ ਨਾ ਜਾਈਐ, ਪਰਮੇਸ਼ਰ ਬੇਅੰਤ। ਜਿਸ ਮਨ ਵਸੈ ਨਾਰਾਇਣੋ, ਸੋ ਕਹੀਐ ਭਗਵੰਤ। ਜੀ ਕੀ ਲੋਚਾ ਪੂਰੀਐ, ਮਿਲੈ ਸੁਆਮੀ ਕੰਤ। ਨਾਨਕ ਜੀਵੈ ਜਪ ਹਰੀ, ਦੋਖ ਸਭੇ ਹੀ ਹੰਤ। ਦਿਨ ਰੈਣ ਜਿਸ ਨਾ ਵਿਸਰੈ, ਸੋ ਹਰਿਆ ਹੋਵੈ ਜੰਤ। ਸਰਬ ਕਲਾ ਪ੍ਰਭ ਪੂਰਣੋ, ਮੰਝ ਨਿਮਾਣੀ ਥਾਉ। ਹਰ ਓਟ ਗਹੀ ਮਨ ਅੰਦਰੀ, ਜਪ ਜਪ ਜੀਵਾ ਨਾਉ। ਕਰ ਕਿਰਪਾ ਪ੍ਰਭ ਆਪਣੀ, ਜਨ ਧੂੜੀ ਸੰਗ ਸਮਾਓ। ਜਿਉ ਤੂੰ ਰਾਖਹਿ ਤਿਉ ਰਹਾ, ਤੇਰਾ ਦਿੱਤਾ ਪਹਿਨਾ ਖਾਓ। ਉਦਮ ਸੋਈ ਕਰਾਏ ਪ੍ਰਭ, ਮਿਲ ਸਾਧੂ ਗੁਣ ਗਾਓ। ਦੂਜੀ ਜਾਏ ਨਾ ਸੁਝਈ, ਕਿੱਥੈ ਕੂਕਣ ਜਾਓ। ਅਗਿਆਨ ਬਿਨਾਸਨ ਤਮ ਹਰਣ, ਊਚੇ ਅਗੰਮ ਮਾਉ। ਮਨ ਵਿਛੜਿਆ ਹਰ ਮੇਲੀਐ, ਨਾਨਕ ਇਹੋ ਸੁਆਉ। ਸਰਬ ਕਲਿਆਣਾ ਤਿਤ ਦਿਨ, ਹਰ ਪਰਸੀ ਗੁਰ ਕੇ ਪਾਉ। ਮਨ ਵਿਛੜਿਆ ਹਰ ਮੇਲੀਐ, ਨਾਨਕ ਇਹੋ ਸੁਆਉ। ਸਰਬ ਕਲਿਆਣਾ ਤਿਤ ਦਿਨ, ਹਰ ਪਰਸੀ ਗੁਰ ਕੇ ਪਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।